ਤੇ ਹੁਣ ਦੁਬਾਰਾ ਲੋੜ ਹੈਗੀ ਆਪਣੇ ਇਸ ਪੰਜਾਬ ਨੂੰ ਬਚਾਉਣ ਦੀ, ਕਿਉਂਕਿ ਇਹ ਉਹ ਪੰਜਾਬ ਹੁਣ ਨਹੀਂ ਰਿਹਾ ਜਿਹੜਾ ਸੀ।
ਤੇ ਤੁਸੀਂ ਕਿਹਾ ਸੀ ਕਿ ਤੁਸੀਂ ਆਪ ਵੀ ਦਾਅਵੇਦਾਰੀ ਰੱਖੀ ਸੀਗੀ BJP 'ਚ ਰਹਿੰਦੇ ਆ ਸੀਟ ਦੀ, ਤੁਸੀਂ ਆਪ ਚਾਹੁੰਦੇ ਹੋ ਕਿ ਅਕਾਲੀ ਦਲ ਤੁਹਾਨੂੰ ਸੀਟ ਦੇਵੇ ਭਲਾ?
ਜੇ ਮੈਨੂੰ ਟਿਕਟ ਮਿਲੂਗੀ ਤੇ ਮੈਂ ਦਿਨ ਰਾਤ ਇੱਕ ਵੀ ਕਰਾਂਗੀ ਤੇ ਜਨਤਾ ਦੇ ਕੰਮ ਮੈਂ ਅੱਜ ਤੱਕ ਕਰਦੀ ਆਈ ਹਾਂ।
ਉਹਦੇ ਉਹਦੇ ਬਗੈਰ ਦਿਨ ਰਾਤ ਇੱਕ ਨਹੀਂ ਕਰਨਾ।
ਭਾਰਤੀ ਜਨਤਾ ਪਾਰਟੀ ਜਿਹੜਾ ਕਹਿ ਰਹੀ ਨਾ ਟਿਕਟ ਲਈ ਆਰਤੀ ਰਾਜਪੂਤ ਆਈ ਹੈ, ਟਿਕਟ ਲਈ ਆਈ ਸੀ, ਤੇ ਉਹ ਚਲੋ ਉਹਨਾਂ ਨੇ ਕਈ ਗੱਲਾਂ ਕਰਨੀਆਂ, ਗੱਲਾਂ ਹੁੰਦੀਆਂ ਕਰਨ ਨੂੰ। BJP 'ਚ ਹੋਣ ਦੇ ਬਾਵਜੂਦ ਵੀ ਨਾ ਮੈਂ ਮਣੀਪੁਰ ਲਈ ਪ੍ਰੋਟੈਸਟ ਕੀਤਾ ਸੀ ਤੇ ਮੈਨੂੰ ਸੀਆਈਡੀ ਦਾ ਫੋਨ ਆ ਗਿਆ ਸੀ ਕਿ ਤੁਸੀਂ ਤਾਂ BJP 'ਚ ਹੋ, ਤੁਸੀਂ ਕਿੱਦਾਂ ਕਰ ਸਕਦੇ ਹੋ, ਤੁਹਾਡੀ ਸਰਕਾਰ ਹੈ ਉੱਥੇ।
ਇਲੈਕਸ਼ਨਸ ਸਿਰ ਤੇ ਨੇ ਔਰ ਜਲੰਧਰ ਲੋਕ ਸਭਾ ਸੀਟ ਇਸ ਵੇਲੇ ਹੌਟਸਪੌਟ ਬਣੀ ਹੋਈ ਹੈ, ਕਿਉਂਕਿ ਇਸ ਸੀਟ ਦੇ ਉੱਤੇ ਉਮੀਦਵਾਰਾਂ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਪਈਆਂ ਨੇ। ਜਲੰਧਰ ਦੇ ਉੱਤੇ ਇੱਕ ਇਹੋ ਜਿਹੀ ਪਾਰਟੀ ਹੈ ਜਿਨੇ ਹਾਲ ਹੀ ਦੇ ਵਿੱਚ ਇੱਕ ਉਮੀਦਵਾਰ, ਇੱਕ ਕਥਿਤ ਉਮੀਦਵਾਰ ਕਹਿ ਦਈਏ, ਉਹਨੂੰ ਗਵਾਇਆ ਆ। ਇੱਕ ਇਹੋ ਜਿਹਾ ਨੇਤਾ ਜਿਹੜਾ ਅਜੇ ਤੱਕ ਜਲੰਧਰੋਂ ਸ਼੍ਰੋਮਣੀ ਅਕਾਲੀ ਦਲ ਦੀ ਪੈਰਵੀ ਕਰਦਾ ਰਿਹਾ, ਉਹ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਚਲਾ ਗਿਆ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਦਾਅ ਕੀ ਹੋਵੇਗਾ? ਜਲੰਧਰ ਸੀਟ ਦੇ ਉੱਤੇ ਉਮੀਦਵਾਰ ਕਦ ਪੂਰੇ ਹੋਣਗੇ? ਜਿਵੇਂ ਨਗ ਪੂਰੇ ਹੁੰਦੇ ਨੇ, ਕਦੋਂ ਉਹ ਉਮੀਦਵਾਰ ਪੂਰੇ ਕੀਤੇ ਜਾਣਗੇ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦਾ ਕੀ ਭਵਿੱਖ ਹੈਗਾ ਜਲੰਧਰ ਦੇ ਵਿੱਚ, ਉਹਦੇ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਇੱਕ ਇਹੋ ਜਿਹੇ ਵਿਅਕਤੀ ਨੇ, ਇੱਕ ਇਹੋ ਜਿਹੀ ਮਹਿਲਾ ਜਿਹਦੀ ਚਰਚਾ ਫਿਲਹਾਲ ਚੱਲਦੀ ਪਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਮੇਰੀ ਮੁਰਾਦ ਮਿਸ ਆਰਤੀ ਰਾਜਪੂਤ ਤੋਂ ਹੈ। ਉਹਨਾਂ ਦੇ ਬਾਰੇ ਚ ਗੱਲਬਾਤ ਚੱਲਦੀ ਪਈ ਹੈ ਔਰ ਕਿਹਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਟਿਕਟ ਦੇ ਸਕਦਾ ਹੈ। ਹੁਣ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਟਿਕਟ ਦੇਣ ਲੈਣ ਦੀ ਪ੍ਰਕਿਰਿਆ ਕਿੱਥੇ ਤੱਕ ਪਹੁੰਚੀ, ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਕੁਝ ਵਿਵਾਦ ਪੈਦਾ ਹੋ ਗਏ ਅਚਾਨਕ, ਇਲੈਕਸ਼ਨਸ ਤੋਂ ਪਹਿਲਾਂ ਹੀ ਕੁਝ ਗੱਲਾਂ ਸਾਹਮਣੇ ਆ ਗਈਆਂ, ਜਿਸ ਤੋਂ ਬਾਅਦ ਆਰਤੀ ਰਾਜਪੂਤ ਨੇ ਵੀ ਕੁਝ ਬਿਆਨ ਸਾਂਝੇ ਕਰਨੇ ਨੇ। ਉਹ ਹਰ ਇੱਕ ਚੀਜ਼ ਗੱਲ ਕਰਨ ਦੀ ਕੋਸ਼ਿਸ਼ ਕਰਦੇ, ਸਾਡੇ ਨਾਲ ਅੱਜ ਮੌਜੂਦ ਨੇ। ਆਰਤੀ ਜੀ ਨੇ ਸਮਾਂ ਦਿੱਤਾ। ਆਰਤੀ, ਸਭ ਤੋਂ ਪਹਿਲਾਂ ਤਾਂ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਧੰਨਵਾਦ ਤੁਹਾਡਾ, ਮੈਂ ਹਮੇਸ਼ਾ ਧੰਨਵਾਦੀ ਰਵਾਂਗੀ, ਤੁਸੀਂ ਮੇਰੀ ਆਵਾਜ਼ ਨੂੰ ਜਨਤਾ ਤੱਕ ਪਹੁੰਚਾਉਂਦੇ ਆਏ ਹੋ, ਧੰਨਵਾਦ।
ਹੂੰ ਅੱਛਾ, ਜੋ ਹਾਲਾਤ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦੇ ਬਣਦੇ ਪਏ ਐ, ਹੁਣ ਤਾਂ ਗੱਲਾਂ ਆਮ ਹੋ ਗਈਆਂ ਕਿ ਹੁਣ ਆਰਤੀ ਰਾਜਪੂਤ ਦੀ ਟਿਕਟ ਜਿਹੜੀ ਵੱਟ ਤੇ ਪਈ ਹੈ, ਕਦੋਂ ਮਿਲਦੀ ਪਈ ਭਲਾ, ਤੁਸੀਂ ਆਪ ਹੀ ਦੱਸ ਦਿਓ।
ਨਹੀਂ, ਐਦਾਂ ਦਾ ਦੇਖੋ ਮੈਨੂੰ ਅੱਜ ਤੱਕ ਨਹੀਂ ਪਤਾ ਸੂਤਰ ਕਿੱਥੋਂ ਆਏ ਤੁਹਾਡੇ ਕੋਲ, ਤੇ ਇਹ ਤੇ ਸਾਡੇ ਜਿਹੜੇ ਸੀਨੀਅਰ ਹੈਗੇ ਆ, ਸਾਡੇ ਪਾਰਟੀ ਦੇ ਪ੍ਰਧਾਨ ਹੈਗੇ ਆ, ਜੋ ਵੀ ਉਹਨਾਂ ਨੇ ਕਰਨਾ ਜਲੰਧਰ ਨੂੰ ਸੋਚ ਸਮਝ ਕੇ, ਜਿਹੜੀ ਵੀ ਦਾਅਵੇਦਾਰ ਇੱਥੇ ਜਬ ਦਾਅਵੇਦਾਰੀ ਹੁੰਦੀ ਜਿਹਦੀ ਵੀ ਬੜੀ ਸੋਚ ਸਮਝ ਕੇ ਹੋਣੀ ਹੈ, ਕਿਉਂਕਿ ਆਪਣੀ ਜਿਹੜੀ ਸਾਡੀ ਸਟ੍ਰੈਟਜੀ ਹੈ ਉਹ ਤੇਰਾਂ ਸੀਟਾਂ ਨੂੰ ਜਿੱਤਣ ਦੀ ਹੈ, ਕਿਉਂਕਿ ਜਦ ਵੀ ਕੋਈ ਮੈਦਾਨ ਤੇ ਉਤਰਦਾ ਹੈ ਤਾਂ ਉਹ ਜਿੱਤਣ ਲਈ ਉਤਰਦਾ ਹੈ।
ਹੂੰ
ਤੇ ਉਹ ਸਟ੍ਰੈਟਜੀ ਨੂੰ ਦੇਖਦੇ ਹੋਏ ਸਾਡੇ ਜਿਹੜੇ ਸੀਨੀਅਰ, ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਸਾਡੀ ਕਮੇਟੀ ਜਿਹੜੀ ਨਿਰਣੈ ਲਊਗੀ, ਆਪਾਂ ਉਹਦੇ ਨਾਲ ਆ। ਤੇ ਜੇ ਜਨਤਾ ਨੂੰ ਇੱਦਾਂ ਲੱਗ ਰਿਹਾ ਤਾਂ ਮੈਂ ਜਨਤਾ ਨੂੰ ਕਵਾਂਗੀ, ਧੰਨਵਾਦ ਕਵਾਂਗੀ ਕਿ ਤੁਹਾਡੇ ਕੋਲੋਂ ਕਿੱਥੋਂ ਸੂਤਰ ਆਏ ਮੈਨੂੰ ਨਹੀਂ ਪਤਾ, ਲੇਕਿਨ ਇੱਦਾਂ ਦਾ ਕੁਝ ਮੈਨੂੰ ਹਜੇ ਜਾਣਕਾਰੀ ਨਹੀਂ ਹੈ।
ਮੈਂ ਉਹੀ ਪੁੱਛਣਾ ਚਾਹੁੰਦਾ, ਤੁਹਾਨੂੰ ਕੋਈ ਅਨੁਮਾਨ ਹੈਗਾ ਪਾਰਟੀ 'ਚ ਕੋਈ ਇਦਾਂ ਦੀ ਗੱਲਬਾਤ ਚੱਲ ਰਹੀ ਹੈ ਕਿ ਆਰਤੀ ਰਾਜਪੂਤ ਨੂੰ ਟਿਕਟ ਦਿੱਤੀ ਜਾ ਸਕਦੀ ਹੈ?
ਦੇਖੋ, ਸੀਨੀਅਰ ਜਦੋਂ ਗੱਲ ਕਰਦੇ ਤਾਂ ਸਾਡੇ ਵਰਗੇ ਛੋਟੇ ਕਾਰਜਕਰਤਾ ਕਿੱਥੇ ਸਾਨੂੰ ਪਤਾ ਹੁੰਦਾ, ਸਾਡੇ ਲਈ ਤਾਂ ਗੱਲਾਂ ਸਰਪ੍ਰਾਈਜ਼ ਹੀ ਹੁੰਦੀਆਂ।
ਹੂੰ ਹੂੰ
ਤੇ ਉਹ ਇੱਕ ਸਰਪ੍ਰਾਈਜ਼ ਹੀ ਹੋਣਾ ਜੇ ਹੋਣਾ ਤਾਂ।
ਹੂੰ ਮਤਲਬ ਹੋ ਸਕਦਾ ਕਿ ਆਉਂਦੇ ਸਮੇਂ 'ਚ ਤੁਹਾਨੂੰ ਦੇਖੀਏ ਅਸੀਂ ਟਿਕਟ ਮਿਲਿਆ ਨੂੰ?
ਦੇਖੋ, ਜਨਤਾ ਦਾ ਪਿਆਰ ਹੁੰਦਾ ਹੈ।
ਹੂੰ।
ਜਦ ਵੀ ਅ, ਕਿਸੇ ਨੂੰ ਅ, ਟਿਕਟ ਮਿਲਦੀ ਹੈ ਤਾਂ ਕਿਤੇ ਨਾ ਕਿਤੇ ਜਿਹੜੀ ਪਾਰਟੀ ਹੈ ਉਹ ਸਰਵੇ ਵੀ ਕਰਦੀ ਹੈ, ਤੇ ਜਨਤਾ ਨੂੰ ਲੱਗਦਾ ਹੋਣਾ ਕਿ ਮੈਂ ਇਸ ਕਾਬਿਲ ਹੈਗੀ ਆ, ਤੇ ਕਿਤੇ ਨਾ ਕਿਤੇ ਚਲੋ ਮਾਤਾ ਰਾਣੀ ਦੀ ਕਿਰਪਾ ਹੋਈ ਤਾਂ ਹੋ ਸਕਦਾ ਹੈ, ਲੇਕਿਨ ਹਜੇ ਐਦਾਂ ਦਾ ਕੁਝ ਵੀ ਨਹੀਂ ਹੈ।
ਸੁਖਬੀਰ ਬਾਦਲ ਨੂੰ ਲੱਗਦਾ ਕਿ ਤੁਸੀਂ ਕਾਬਿਲ ਹੈਗੇ?
ਇਹ ਤਾਂ ਤੁਹਾਨੂੰ ਬਾਦਲ ਜੀ ਦਾ ਇੰਟਰਵਿਊ ਲੈਣਾ ਪੈਣਾ ਇਹਦੇ ਲਈ।
ਤੁਸੀਂ ਤੁਸੀਂ ਜਦ ਅਮ, ਪਾਰਟੀ ਜੁਆਇਨ ਕੀਤੀ, ਉਦੋਂ ਵੀ ਤੁਸੀਂ ਬਾਦਲ ਸਾਹਿਬ ਨੂੰ ਮਿਲੇ ਸੀਗੇ, ਉਦੋਂ ਕੋਈ ਐਦਾਂ ਦੀ ਗੱਲਬਾਤ ਹੋਈ ਹੋਵੇ ਕਿ ਨਹੀਂ, ਆਰਤੀ ਰਾਜਪੂਤ ਨੂੰ ਟਿਕਟ ਦੇਵਾਂਗੇ, ਇਹਨਾਂ ਨੂੰ ਪਾਰਟੀ 'ਚ ਲੈ ਲਓ?
ਨਹੀਂ, ਐਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਸੀ। ਮੈਂ ਤੁਹਾਨੂੰ ਲਾਸਟ ਇੰਟਰਵਿਊ 'ਚ ਵੀ ਗੱਲ ਕਹੀ ਸੀ। ਐਕਚੁਅਲੀ ਮੈਂ ਪੰਜਾਬ ਖਾਤਰ ਆਈ ਹਾਂ ਇਸ ਪਾਰਟੀ 'ਚ। ਹੁਣ ਪੰਜਾਬ ਨੂੰ ਬਚਾਉਣ ਦੀ ਲੋੜ ਹੈਗੀ ਹੈ। ਮਤਲਬ ਤੁਸੀਂ ਦੇਖ ਲਓ, ਪਿਛਲੇ ਮੇਰੇ ਵਿਆਹ ਨੂੰ ਵੀ ਆਲਮੋਸਟ ਦਸ ਸਾਲ ਹੋਏ ਆ, ਤੇ ਦਸ ਸਾਲ ਦੇ ਵਿੱਚ ਗ੍ਰਾਫ ਬਹੁਤ ਡਾਊਨ ਚਲਾ ਗਿਆ ਪੰਜਾਬ ਦਾ। ਜਦ ਦੀ ਸਰਕਾਰ ਇਹ ਗਈ, ਉਸ ਤੋਂ ਬਾਅਦ ਪੰਜਾਬ ਦਾ ਗ੍ਰਾਫ ਡਾਊਨ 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 ਜਾਂਦਾ ਰਿਹਾ, ਤੇ ਹੁਣ ਦੁਬਾਰਾ ਲੋੜ ਹੈਗੀ ਆਪਣੇ ਇਸ ਪੰਜਾਬ ਨੂੰ ਬਚਾਉਣ ਦੀ, ਕਿਉਂਕਿ ਇਹ ਉਹ ਪੰਜਾਬ ਹੁਣ ਨਹੀਂ ਰਿਹਾ ਜਿਹੜਾ ਸੀ। ਇਹਨੂੰ ਅਸੀਂ ਫਿਰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਹੈ।
ਮੈਂ ਤੁਹਾਡੇ ਤੋਂ ਇਹ ਗੱਲ ਤਾਂ ਪੁੱਛ ਰਿਹਾ ਸੀ ਕਿਉਂਕਿ ਜਦੋਂ ਅਸੀਂ BJP ਬਾਰੇ ਗੱਲ ਕਰ ਰਹੇ ਸੀ ਤੁਹਾਡੇ ਨਾਲ, ਤੇ ਉਦੋਂ ਤੁਸੀਂ ਕਿਹਾ ਸੀ ਕਿ ਤੁਸੀਂ ਆਪ ਵੀ ਦਾਅਵੇਦਾਰੀ ਰੱਖੀ ਸੀਗੀ BJP 'ਚ ਰਹਿੰਦੇ ਆ ਸੀਟ ਦੀ। ਤੁਸੀਂ ਆਪ ਚਾਹੁੰਦੇ ਹੋ ਕਿ ਅਕਾਲੀ ਦਲ ਤੁਹਾਨੂੰ ਸੀਟ ਦੇਵੇ ਭਲਾ?
ਦੇਖੋ, ਜਬ ਅਸੀਂ ਰਾਜਨੀਤੀ 'ਚ ਆਉਂਦੇ ਆ ਨਾ, ਤੇ ਮੈਨੂੰ ਲੱਗਦਾ ਹਰ ਕੋਈ ਚਾਹੁੰਦਾ ਲੜਨਾ। ਐਦਾਂ ਦੀ ਗੱਲ ਨਹੀਂ ਹੈ, ਕੋਈ ਐਮਸੀ ਲੜਨਾ ਚਾਹੁੰਦਾ ਹੈ, ਕੋਈ ਐਮਐਲਏ ਲੜਨਾ ਚਾਹੁੰਦਾ ਹੈ, ਕੋਈ ਐਮਪੀ ਲੜਨਾ ਚਾਹੁੰਦਾ ਹੈ, ਤੇ ਕਿਉਂ ਨਹੀਂ ਮੈਂ ਵੀ ਚਾਹੁੰਦੀ ਹਾਂ ਲੜਨਾ। ਐਦਾਂ ਦੀ ਗੱਲ ਨਹੀਂ, ਮੈਂ ਵੀ ਚਾਹੁੰਦੀ ਹਾਂ ਲੜਨਾ। ਜੇ ਮੈਨੂੰ ਟਿਕਟ ਮਿਲੂਗੀ ਤੇ ਮੈਂ ਦਿਨ ਰਾਤ ਇੱਕ ਵੀ ਕਰਾਂਗੀ, ਤੇ ਜਨਤਾ ਦੇ ਕੰਮ ਮੈਂ ਅੱਜ ਤੱਕ ਕਰਦੀ ਆਈ ਹਾਂ।
ਉਹਦੇ ਬਗੈਰ ਦਿਨ ਰਾਤ ਇੱਕ ਨਹੀਂ ਕਰਨਾ?
ਨਹੀਂ, ਦਿਨ ਰਾਤ ਮੈਂ ਤਾਂ ਵੀ ਕਰਾਂਗੀ, ਕਰ ਰਹੀ ਹਾਂ, ਹੁਣ ਵੀ ਕਰ ਰਹੀ, ਤੁਸੀਂ ਵੇਖ ਰਹੇ ਹੋਣੇ। ਹਜੇ ਤਾਂ ਕੋਈ ਟਿਕਟ ਨਹੀਂ ਮਿਲੀ ਹੈ, ਰੋਜ਼ ਹੀ ਮੇਰੀ ਜੁਆਇਨਿੰਗਾਂ ਹੋ ਰਹੀਆਂ। ਅੱਜ ਵੀ ਇੱਕ ਮੀਟਿੰਗ ਹੈਗੀ ਸਾਡੀ। ਤੇ ਦੇਖੋ, ਪਾਰਟੀ ਲਈ ਜਿਹੜਾ ਕੰਮ ਕਰਨਾ ਮੈਂ ਦਿਨ ਰਾਤ ਕਰਾਂਗੀ। ਭਾਰਤੀ ਜਨਤਾ ਪਾਰਟੀ ਲਈ ਵੀ ਕੀਤਾ ਸੀ ਤੇ ਇਹਦੇ ਲਈ ਵੀ ਕੀਤਾ ਕਰਾਂਗੀ। ਤੇ ਭਾਰਤੀ ਜਨਤਾ ਪਾਰਟੀ ਜਿਹੜਾ ਕਹਿ ਰਹੀ ਨਾ ਟਿਕਟ ਲਈ ਆਰਤੀ ਰਾਜਪੂਤ ਆਈ ਹੈ, ਟਿਕਟ ਲਈ ਆਈ ਸੀ, ਤੇ ਉਹ ਚਲੋ ਉਹਨਾਂ ਨੇ ਕਈ ਗੱਲਾਂ ਕਰਨੀਆਂ, ਗੱਲਾਂ ਹੁੰਦੀਆਂ ਕਰਨ ਨੂੰ, ਤੇ ਗੱਲਾਂ ਜਿੰਨੀ ਮਰਜ਼ੀ ਝੂਠੀ ਸੱਚੀ ਕਰੀ ਜਾਣ, ਤੇ ਇਹ ਤਾਂ ਪਰਮਾਤਮਾ ਜਾਣਦਾ ਜਾਂ ਮੈਂ ਜਾਣਦੀ ਹਾਂ, ਭਾਰਤੀ ਜਨਤਾ ਪਾਰਟੀ ਜਾਣਦੀ ਹੈ।
ਤੁਹਾਨੂੰ ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇ ਅਕਾਲੀ ਦਲ ਤੁਹਾਨੂੰ ਟਿਕਟ ਦੇ ਦਿੰਦੀ ਹੈ, ਫਿਰ ਇਹਦੇ ਉੱਤੇ ਤਾਂ ਹੁਣ ਇਹਦੇ ਤੋਂ ਤਾਂ ਪਰਦਾ ਚੱਕਿਆ ਹੀ ਜਾਊਗਾ ਕਿ ਭਾਈ ਉੱਥੇ ਟਿਕਟ ਮਿਲੀ ਨਹੀਂ ਤੇ ਅਕਾਲੀ ਦਲ ਨੇ ਟਿਕਟ ਦੇਤੀ, ਆਰਤੀ ਰਾਜਪੂਤ ਨੇ ਅਕਾਲੀ ਦਲ ਦਾ ਰਾਹ ਫੜ ਲਿਆ?
ਜੇ ਐਦਾਂ ਦੀ ਗੱਲ ਹੋਣੀ ਸੀ ਕਿ ਮੈਨੂੰ ਟਿਕਟ ਲਈ ਜੁਆਇਨਿੰਗ ਮੇਰੀ ਹੋਣੀ ਸੀ, ਤੇ ਅੱਜ ਆਲਮੋਸਟ ਮੈਨੂੰ ਦਸ ਦਿਨ ਤੋਂ ਉੱਤੇ ਹੋ ਗਿਆ। ਇੰਨਾ ਚਿਰ ਤਾਂ ਕਿਤੇ ਵੀ ਨਹੀਂ ਲੱਗਦਾ। ਜਿਹੜੇ ਕੈਂਡੀਡੇਟ ਦੂਸਰੀ ਪਾਰਟੀ ਤੋਂ ਆਏ ਆ, ਉਹਨਾਂ ਦੀ ਟਿਕਟ ਵੱਧ ਤੋਂ ਵੱਧ ਦੋ ਜਾਂ ਤਿੰਨ ਦਿਨ ਚ ਅਨਾਉਂਸ ਹੋ ਗਈ ਸੀ। ਤੇ ਜੇ ਮੈਂ ਟਿਕਟ ਲਈ ਜਾਣਾ ਸੀ ਪਾਰਟੀ 'ਚ, ਤੇ ਮੇਰੀ ਟਿਕਟ ਹੁਣ ਤੱਕ ਅਨਾਉਂਸ ਹੋ ਜਾਣੀ ਸੀ। ਕਿਉਂ ਅਸੀਂ ਹੋਲਡ ਕੀਤਾ ਜਲੰਧਰ? ਇਹ ਮੈਂ ਪੁੱਛਣਾ ਚਾਹਾਂਗੀ। ਪਿੱਛੇ ਸਾਡੇ ਸੱਤ ਨਾਮ ਆਏ ਸੀ, ਤੇ ਸੱਤ ਤੋਂ ਇੱਕ ਮੇਰਾ ਨਾਮ ਵੀ ਹੋ ਸਕਦਾ ਸੀ ਔਰ ਐਡ। ਤੇ ਐਦਾਂ ਦੀ ਕੋਈ ਗੱਲ ਨਹੀਂ ਹੈ, ਮੈਂ ਟਿਕਟ ਕਰਕੇ ਇਸ ਪਾਰਟੀ 'ਚ ਨਹੀਂ ਆਈ ਸੀ। ਮੈਂ ਇਸ ਪਾਰਟੀ ਦਾ ਸਟੈਂਡ ਜਿਹੜਾ ਇਹਨਾਂ ਨੇ ਅੱਜ ਤੱਕ ਲਿਆ ਹੈ ਜਨਤਾ ਲਈ, ਪੰਜਾਬ ਲਈ ਲਿਆ ਹੈ, ਮੈਂ ਉਸ ਸਟੈਂਡ ਨੂੰ ਵੇਖਦੇ ਹੋਏ ਆਈ ਸੀ, ਕਿਉਂਕਿ ਮੈਂ ਵੀ ਹਮੇਸ਼ਾ ਜਨਤਾ ਲਈ ਸਟੈਂਡ ਲੈਂਦੀ ਆਈ ਹਾਂ। ਤੇ ਮੇਰਾ ਸਿਰਫ ਉਹੀ ਸੀ, ਜੇ ਆਪਣੇ ਟੀਨੂ ਜੀ ਚਲੇ ਗਏ, ਉਸ ਤੋਂ ਬਾਅਦ ਕੀ ਹਾਈ ਕਮਾਂਡ ਨੇ ਸੋਚਿਆ ਤੇ ਕੀ ਉਹਨਾਂ ਦੀ ਹੈਗੀ ਸਟ੍ਰੈਟਜੀ, ਇਹ ਉਹਨਾਂ ਨੂੰ ਪਤਾ ਹੋਊਗੀ। ਤੇ ਅਸੀਂ ਜਦੋਂ ਜੋ ਵੀ ਸਾਨੂੰ ਜ਼ਿੰਮੇਵਾਰੀ ਦਓਗੇ, ਜੋ ਵੀ ਦਓਗੇ, ਅਸੀਂ ਹੱਥ ਜੋੜ ਕੇ ਉਸ ਜ਼ਿੰਮੇਵਾਰੀ ਨੂੰ ਲਵਾਂਗੇ ਵੀ, ਉਹਨੂੰ ਪੂਰਾ ਵੀ ਕਰਾਂਗੇ। ਦੇਖੋ, ਜਦੋਂ ਮੁੱਦੇ ਦੀ ਮੈਂ ਹਮੇਸ਼ਾ ਮੁੱਦਿਆਂ ਨੂੰ ਤੁਸੀਂ ਮੈਂ ਤੁਹਾਨੂੰ ਮੇਰੇ ਬਾਰੇ ਸ਼ਾਇਦ ਅਜੇ ਇੰਨਾ ਪਤਾ ਨਹੀਂ, ਤੁਸੀਂ ਇੱਕ ਵਾਰੀ ਮੇਰੀ ਪ੍ਰੋਫਾਈਲ ਜਾ ਕੇ ਦੇਖਿਓ।
BJP 'ਚ ਹੋਣ ਦੇ ਬਾਵਜੂਦ ਵੀ ਨਾ ਮੈਂ ਮਣੀਪੁਰ ਲਈ ਪ੍ਰੋਟੈਸਟ ਕੀਤਾ ਸੀ।
ਵਾਹ ਜੀ।
ਤੇ ਮੈਨੂੰ ਸੀਆਈਡੀ ਦਾ ਫੋਨ ਆ ਗਿਆ ਸੀ ਕਿ ਤੁਸੀਂ ਤਾਂ BJP 'ਚ ਹੋ, ਤੁਸੀਂ ਕਿੱਦਾਂ ਕਰ ਸਕਦੇ ਹੋ, ਤੁਹਾਡੀ ਸਰਕਾਰ ਹੈ ਉੱਥੇ। ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਸਰ, ਮੈਂ ਪਹਿਲੇ ਇੱਕ ਮਹਿਲਾ ਹਾਂ, ਉਸ ਤੋਂ ਬਾਅਦ ਮੈਂ ਕਿਸੇ ਪਾਰਟੀ ਨਾਲ ਆ।
ਹੂੰ ਹੂੰ।
ਤੇ ਇਨਸਾਨੀਅਤ ਦੀ ਜਦ ਗੱਲ ਆਈ ਹੈ, ਮੈਂ ਹਮੇਸ਼ਾ ਆਵਾਜ਼ ਚੱਕੀ ਹੈ। ਤੇ ਇੱਦਾਂ ਦੀ ਰਾਜਨੀਤੀ ਨਾ ਆਰਤੀ ਰਾਜਪੂਤ ਨੇ ਕਦੀ ਕੀਤੀ ਹੈ, ਨਾ ਕਦੀ ਕਰੂਗੀ। ਮੇਰੇ ਲਈ ਰਾਜਨੀਤੀ ਸਿਰਫ ਜਨਤਾ ਸੇਵਾ ਹੈ, ਸਮਾਜ ਦੀ ਹਿੱਤ ਦੀ ਸੇਵਾ ਹੈ। ਉਹ ਮੈਂ ਕਰਦੀ ਆਈ ਹਾਂ, ਉਹ ਹੀ ਮੈਂ ਕਰਾਂਗੀ ਤੇ ਸਾਡੀ ਪਾਰਟੀ ਵੀ ਸਾਨੂੰ ਉਹੀ ਸਿਖਾਉਂਦੀ ਹੈ।
ਅੱਛਾ ਆਰਤੀ ਜੀ, ਗੱਲ ਫਿਰ ਉੱਥੇ ਆ ਕੇ ਖੜ ਗਈ ਕਿ ਹੁਣ ਆਰਤੀ ਰਾਜਪੂਤ ਦੇ ਕਿਰਦਾਰ ਨੂੰ ਕੀ ਸ਼੍ਰੋਮਣੀ ਅਕਾਲੀ ਦਲ ਪਛਾਣੇਗਾ ਜਾਂ ਨਹੀਂ, ਜਾਂ ਸੁਖਬੀਰ ਸਿੰਘ ਬਾਦਲ ਪਛਾਣ ਕੇ ਤੇ ਸੀਟ ਦੇ ਦੇਣਗੇ ਜਾਂ ਨਹੀਂ?
ਕਹਿੰਦੇ ਆ ਨਾ, ਹੀਰੇ ਦੀ ਪਰਖ ਜੌਹਰੀ ਨੂੰ ਹੁੰਦੀ ਹੈ। ਉਹਨਾਂ ਨੂੰ ਪਰਖ ਹੋ ਗਈ ਸੀ, ਤਾਂ ਹੀ ਤਾਂ ਮੈਨੂੰ ਉਹਨਾਂ ਨੇ ਸੱਦ ਲਿਆ।
ਇਹ ਗੱਲ ਐਂ ਵੱਲ ਪ੍ਰਤੀਤ ਹੋਣ ਲੱਗ ਗਈ ਕਿ ਹੁਣ ਹੌਲੀ ਹੌਲੀ ਤੁਸੀਂ ਗੱਲ ਇੱਥੇ ਵੀ ਲੈ ਆਉਣੀ ਹੈ ਕਿ ਹਾਂ, ਸੀਟ ਤਾਂ ਮੈਨੂੰ ਹੀ ਮਿਲਣੀ ਹੈ।
ਨਹੀਂ ਨਹੀਂ, ਐਦਾਂ ਦੀ ਨਹੀਂ। ਦੇਖੋ, ਆਪਾਂ ਸੀਨੀਅਰ ਹੈਗੇ ਉਹ ਸਾਡੇ, ਜੋ ਉਹਨਾਂ ਨੂੰ ਸਹੀ, ਦੇਖੋ, ਜੋ ਸਾਡੇ ਜਲੰਧਰ ਲਈ, ਸਾਡੀ ਪਾਰਟੀ ਲਈ ਸਹੀ ਹੋਊਗਾ, ਹੋਣਾ ਤਾਂ ਉਹੀ ਹੈ।
ਠੀਕ ਹੈ, ਬਿਲਕੁਲ। ਤੇ ਬਿਲਕੁਲ ਆਰਤੀ ਰਾਜਪੂਤ ਨੇ ਸਬੂਤ ਵੀ ਦਿਖਾਏ ਨੇ, ਤੱਥ ਵੀ ਪੇਸ਼ ਕੀਤੇ ਨੇ। ਗੱਲ ਇੱਥੇ ਖੜਦੀ ਹੈ ਕਿ ਕੀ ਆਪਣੇ ਲੀਡਰਾਂ ਦੇ ਖਿਲਾਫ ਖੜਨ ਲਈ ਕੀ ਭਾਜਪਾ ਤਿਆਰ ਹੈ? ਔਰ ਦੂਜੀ ਵੱਡੀ ਗੱਲ, ਸ਼੍ਰੋਮਣੀ ਅਕਾਲੀ ਦਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਫੈਸਲਾ ਲਵੇਗਾ, ਆਉਂਦੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਕਿਹੜਾ ਫੈਸਲਾ ਲਿਆ ਜਾਂਦਾ ਜਲੰਧਰ ਵਾਸਤੇ, ਉਹ ਆਉਂਦੇ ਕੁਝ ਦਿਨਾਂ 'ਚ ਪਤਾ ਲੱਗ ਹੀ ਜਾਵੇਗਾ। ਫਿਲਹਾਲ ਹੁਸ਼ਿਆਰਪੁਰ ਦੀਆਂ ਚਰਚਾਵਾਂ ਵੀ ਨਾਲੋਂ ਨਾਲ ਨੇ। ਆਉਂਦੇ ਕੁਝ ਸਮਿਆਂ ਦੇ ਵਿੱਚ ਕੀ ਕੁਝ ਪ੍ਰਤੀਤ ਹੁੰਦਾ ਹੈ, ਉਹ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਬਣੇ ਰਹੋ Oneindia Punjabi ਤੇ।
Subscribe to One India channel and never miss an update.